ਸਾਡੇ ਕੋਲ 35 ਗਜ ਦਾ ਮਕਾਨ 6.5 ਲੱਖ ਰੁਪਏ ਵਿੱਚ ਵਿਕਣ ਲਈ ਆਇਆ ਹੋਇਆ ਹੈ। 40 ਗਜ ਦਾ ਮਕਾਨ 7 ਲੱਖ ਰੁਪਏ ਵਿੱਚ ਵਿਕਣ ਲਈ ਆਇਆ ਹੋਇਆ ਹੈ। 100 ਗਜ ਦੀ ਬਿਲਕੁਲ ਨਵੀਂ ਕੋਠੀ 28 ਲੱਖ ਰੁਪਏ ਵਿੱਚ ਵਿਕਣ ਲਈ ਆਈ ਹੋਈ ਹੈ। 50 ਗਜ ਦਾ ਦੋ ਮੰਜ਼ਿਲਾ ਮਕਾਨ 16 ਲੱਖ ਰੁਪਏ ਵਿੱਚ ਵਿਕਣ ਲਈ ਆਇਆ ਹੋਇਆ ਹੈ। ਇਹ ਮਕਾਨ ਵੇਖਣ ਲਈ ਤੁਸੀਂ ਸਾਡੇ YouTube channel ਦੀ ਪਲੇਲਿਸਟ ਵਿੱਚ ਜਾ ਕੇ ਵੇਖ ਸਕਦੇ ਹੋ ਜਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅੱਜ ਤੁਹਾਡੇ ਲਈ 150 ਗਜ ਵਿੱਚ ਬਣੀ ਵਿਕਾਊ ਕੋਠੀ ਲੈ ਕੇ ਆਏ ਹਾਂ, ਜਿਸ ਵਿੱਚ ਵਿਹੜਾ ਬਣਿਆ ਹੋਇਆ ਹੈ, ਦੋ ਬਾਥਰੂਮ, ਦੋ ਕਮਰੇ ਬਣੇ ਹੋਏ ਹਨ। ਇਸ ਵਿੱਚ ਇੱਕ ਦੁਕਾਨ ਵੀ ਬਣੀ ਹੋਈ ਹੈ। 2 ਕਿਲੋਵਾਟ ਬਿਜਲੀ ਦਾ ਕਨੈਕਸ਼ਨ ਹੈ। ਬਾਹਰ ਦੀ ਰੋਡ 25 ਫੁੱਟ ਹੈ। ਰੇਟ ਮਾਲਕਾਂ ਨੇ ਬਹੁਤ ਹੀ ਘੱਟ ਰੱਖਿਆ ਹੈ। ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। ਮਾਲਕ ਕਹਿੰਦੇ, ਕੋਠੀ ਵੇਚੋ, ਸਾਨੂੰ ਸਿਰਫ ਪੈਸੇ ਚਾਹੀਦੇ ਹਨ। ਇਸ ਦਾ ਰੇਟ ਸਿਰਫ 40 ਲੱਖ ਰੁਪਏ ਹੈ। ਇਹ ਮਕਾਨ ਤੁਹਾਨੂੰ ਅਸੀਂ ਹੋਰ ਭਾਅ ਸਿਰ ਲੈ ਕੇ ਦੇ ਦਿਆਂਗੇ। ਇਸ ਦੀ ਲੋਕੇਸ਼ਨ ਧਿਆਨ ਨਾਲ ਸੁਣ ਲਓ ਜੀ, ਬਾਅਦ ਵਿੱਚ ਨਾ ਕਿਹੋ ਕਿ ਸਾਨੂੰ ਪਤਾ ਨਹੀਂ ਲੱਗਾ। ਇਸ ਦੀ ਲੋਕੇਸ਼ਨ ਰਾਹੋਂ ਰੋਡ, ਬਾਜਰਾ ਰੋਡ, ਕੈਲਾਸ਼ ਨਗਰ ਰੋਡ ਵੱਲੋਂ ਤੁਸੀਂ ਆ ਸਕਦੇ ਹੋ। ਇਸ ਦੀ ਡਾਇਰੈਕਟ ਲੋਕੇਸ਼ਨ ਰਾਹੋਂ ਰੋਡ, ਲੁਧਿਆਣਾ ਹੈ ਜੀ। ਬਾਕੀ ਹੋਰ ਸਸਤੇ ਰੇਟ ਜਿਵੇਂ 10 ਲੱਖ, 20 ਲੱਖ, 30 ਲੱਖ, 40 ਲੱਖ ਤੱਕ ਵਿਕਾਊ ਕੋਠੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇੱਕ ਹੋਰ ਜ਼ਰੂਰੀ ਸੂਚਨਾ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਪਰਿਵਾਰਾਂ ਨੇ ਸਾਡੇ ਤੋਂ ਸਸਤੇ ਪਲਾਟਾਂ ਦੀ ਡਿਮਾਂਡ ਕੀਤੀ ਸੀ, ਸਾਡੇ ਕੋਲ 50 ਗਜ਼ ਦਾ ਪਲਾਟ 3.5 ਲੱਖ ਰੁਪਏ ਵਿੱਚ ਵਿਕਣ ਲਈ ਆਇਆ ਹੋਇਆ ਹੈ ਤੇ ਇੱਕ 100 ਗਜ਼ ਦਾ ਪਲਾਟ 7 ਲੱਖ ਰੁਪਏ ਵਿੱਚ ਵਿਕਣ ਲਈ ਆਇਆ ਹੋਇਆ ਹੈ। ਇਹ ਪਲਾਟ ਦੇਖਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Rana Real Estate YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਕੋਠੀ ਦਾ ਰੇਟ ਬਹੁਤ ਹੀ ਘੱਟ ਰਹਿਣ ਵਾਲਾ ਹੈ, ਕਿਉਂਕਿ ਮਾਲਕਾਂ ਨੂੰ ਪੈਸਿਆਂ ਦੀ ਬਹੁਤ ਲੋੜ ਹੈ। ਮਾਲਕਾਂ ਦਾ ਕਹਿਣਾ ਹੈ ਕਿ ਕੋਠੀ ਕਿਰਪਾ ਕਰਕੇ ਜਲਦੀ ਤੋਂ ਜਲਦੀ ਵੇਚੋ ਜੀ। ਪਹਿਲਾਂ ਤਾਂ ਅਸੀਂ ਉਹਨਾਂ ਪਰਿਵਾਰਾਂ ਦੀ ਇੱਕ ਖਾਸ ਜਾਣਕਾਰੀ ਦੇਣਾ ਚਾਹੁੰਦੇ ਹਾਂ, ਜਿਨ੍ਹਾਂ ਪਰਿਵਾਰਾਂ ਨੇ ਕਿਹਾ ਸੀ ਕਿ ਸਾਡੇ ਕੋਲ ਜ਼ਿਆਦਾ ਪੈਸੇ ਨਹੀਂ ਹਨ, ਸਿਰਫ 2 ਜਾਂ 3 ਲੱਖ ਰੁਪਏ ਦੇ ਕੇ ਬਾਕੀ ਰਕਮ ਅਸੀਂ ਬੈਂਕ ਲੋਨ ਜਾਂ ਕਿਸ਼ਤਾਂ ਰਾਹੀਂ ਅਦਾ ਕਰਨਾ ਚਾਹੁੰਦੇ ਹਾਂ। ਜਿਵੇਂ ਕੁਝ ਪਰਿਵਾਰ ਕਿਰਾਏ ਦੇ ਘਰ ਵੀ 10,000, 15,000 ਮਹੀਨਾ ਭਰਦੇ ਹਨ, ਕੁਝ ਹੋਰ ਪੈਸੇ ਇਕੱਠੇ ਕਰਕੇ ਤੁਸੀਂ 15,000 ਜਾਂ 20,000 ਮਹੀਨਾ ਦੇ ਕੇ ਆਪਣਾ ਘਰ ਬਣਾ ਸਕਦੇ ਹੋ। ਇਸ ਤਰ੍ਹਾਂ ਘਰ ਖਰੀਦਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।